ہاں جی دوستو، ਕਾਫੀ ਜ਼ਿਆਦਾ ਰੌਲਾ ਇਹ ਪੈ ਰਿਹਾ ਕਿ ਚੱਲ ਮੇਰਾ ਪੁੱਤ ਜਿਹੜੀ ਕਿ 4 ਆ, ਉਹ ਇੱਕ ਦੋ CINEMA ਘਰਾਂ ਦੇ ਵਿੱਚ ਜਿਹੜੀ ਕਿ ਉਹ RELEASE ਹੋਈ ਆ, ਪਰ ਇੱਦਾਂ ਦਾ ਬਿਲਕੁਲ ਨਹੀਂ ਆ। ਇਹ ਬਿਲਕੁਲ ਫੇਕ ਖਬਰ ਆ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਚਲਾਈ ਜਾ ਰਹੀ ਆ। ਤੁਹਾਨੂੰ ਦੱਸ ਦਈਏ ਕਿ ਜਿਵੇਂ ਦਿਲਜੀਤ ਦੀ ਫਿਲਮ ਦਾ ਬਾਈਕਾਟ ਕੀਤਾ ਗਿਆ ਸੀਗਾ ਇੰਡੀਆ ਵੱਲੋਂ, ਉੱਦਾਂ ਹੀ ਚੱਲ ਮੇਰਾ ਪੁੱਤ 4 ਦੇ ਜਿਹੜੇ ਕਿ ਅਮਰਿੰਦਰ ਗਿੱਲ ਐਕਟਰ ਨੇ, ਉਹਨਾਂ ਦਾ ਬਾਈਕਾਟ ਕੀਤਾ ਗਿਆ ਆ। ਤੁਹਾਨੂੰ ਇਸ ਦੇ ਪਿੱਛੇ ਕਾਰਨ ਜਿਹੜਾ ਆ ਉਹ ਸਾਰੇ ਜਣੇ ਜਾਣਦੇ ਨੇ ਅਤੇ ਤੁਹਾਨੂੰ ਅਸੀਂ ਦੱਸ ਵੀ ਦਿੰਦੇ ਹਾਂ ਕਿ ਪਾਕਿਸਤਾਨ ਐਕਟਰਾਂ ਦਾ ਇਹਦੇ ਵਿੱਚ ਹੋਣਾ ਅਤੇ ਉਹਨਾਂ ਐਕਟਰਾਂ ਦਾ ਹੋਣਾ ਜਿਹੜੇ ਕਿ ਇੰਡੀਆ ਦੇ ਖਿਲਾਫ ਬਹੁਤ ਕੁਝ ਬੋਲੇ ਸੀਗੇ ਜਦੋਂ ਇੰਡੀਆ ਤੇ ਪਾਕਿਸਤਾਨ ਦੀ ਵਾਰ ਲੱਗੀ ਸੀਗੀ, ਜਿਸ ਤੋਂ ਬਾਅਦ ਇਹ ਡਿਸਾਈਡ ਕੀਤਾ ਗਿਆ ਸੀਗਾ ਕਿ ਪਾਕਿਸਤਾਨ ਦੇ ਨਾਲ ਕੋਈ ਵੀ ਜਿਹੜਾ ਵਪਾਰ ਹੋ ਗਿਆ ਜਾਂ ਉਹ ਕੰਮ ਹੋ ਗਿਆ ਜਾਂ ਕਿਸੇ ਐਕਟਰ ਦਾ ਕਿਸੇ ਐਕਟਰ ਦੇ ਨਾਲ ਫਿਲਮ ਦੇ ਵਿੱਚ ਹਿੱਸਾ ਹੋ ਗਿਆ। ਤੇ ਸਭ ਤੋਂ ਜ਼ਿਆਦਾ ਮੇਨ ਗੱਲ ਇਹ ਸੀਗੀ ਕਿ ਕ੍ਰਿਕਟ ਖੇਡਣ ਵਾਸਤੇ ਕੀ ਪਾਕਿਸਤਾਨ ਦੀ ਟੀਮ ਇੰਡੀਆ ਦੇ ਵਿੱਚ ਆ ਸਕਦੀ ਆ, ਉਹਦਾ ਵੀ ਬਾਈਕਾਟ ਕੀਤਾ ਗਿਆ ਆ। ਹਾਲਾਂਕਿ ਫਿਲਹਾਲ ਇਹ ਨਿਊਜ਼ ਆ ਰਹੀ ਸੀ ਕਿ ਜਿਹੜੇ ਕਿ ਸਾਡੇ ਲੈਜੈਂਡ ਨੇ, ਉਹਨਾਂ ਨੇ ਸੈਮੀਫਾਈਨਲ ਦੇ ਵਿੱਚ ਪਾਕਿਸਤਾਨ ਦੇ ਨਾਲ ਖੇਡਣਾ ਸੀਗਾ, ਉਸ ਤੋਂ ਬਾਅਦ ਫਾਈਨਲ ਦੇ ਵਿੱਚ ਜਾਣਾ ਸੀਗਾ, ਜਿਹੜਾ ਕਿ ਇੰਡੀਆ ਨੇ ਉਹ ਵੀ ਬਾਈਕਾਟ ਕਰ ਦਿੱਤਾ ਅਤੇ ਇੰਡੀਆ ਦੀ ਟੀਮ ਵਾਪਸ ਆ ਗਈ ਤੇ ਪਾਕਿਸਤਾਨ ਦੀ ਟੀਮ ਜਿਹੜੀ ਹੈ ਕਿ ਉਹ ਬਿਨਾਂ ਸੈਮੀਫਾਈਨਲ ਖੇਡੇ ਸਿੱਧਾ ਹੀ ਫਾਈਨਲ ਦੇ ਵਿੱਚ ਹੋ ਗਈ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਆ। ਪਰ ਜਿਵੇਂ ਹੀ ਅਸੀਂ CM Bhagwant ਮਾਨ ਦਾ ਇੱਕ ਜਿਹੜਾ ਕਿ ਅਸੀਂ ਕਹਿ ਸਕਦੇ ਹਾਂ ਪ੍ਰੈਸ ਕਾਨਫਰੰਸ ਦੇਖੀ ਸੀਗੀ, ਜਿਸ ਦੇ ਵਿੱਚ ਕਿ ਉਹਨਾਂ ਨੇ ਦਿਲਜੀਤ ਦੀ ਸਪੋਰਟ ਕੀਤੀ ਸੀਗੀ ਅਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਦਿਲਜੀਤ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਇਹ ਫਿਲਮ ਬਹੁਤ ਟਾਈਮ ਦੀ ਜਿਹੜੀ ਕਿ ਉਹ ਬਣ ਚੁੱਕੀ ਸੀਗੀ, ਬਸ RELEASE ਕਰਨ ਦੇ ਵਿੱਚ ਜਿਹੜਾ ਕਿ ਉਹ ਟਾਈਮ ਲੱਗਦਾ ਆ। ਉਸੇ ਤਰ੍ਹਾਂ ਅਮਰਿੰਦਰ ਗਿੱਲ ਨੇ ਵੀ ਇਹ ਫਿਲਮ ਦੇ ਵਿੱਚ ਜਿਹੜੇ ਕਿ ਪਾਕਿਸਤਾਨੀ ਐਕਟਰ ਲਏ ਨੇ, ਇਹ ਵੀ ਫਿਲਮ ਬਹੁਤ ਟਾਈਮ ਪਹਿਲਾਂ ਜਿਹੜੀ ਕਿ ਉਹ ਤਿਆਰ ਹੋ ਚੁੱਕੀ ਸੀਗੀ ਅਤੇ RELEASE ਹੋਣ ਦੀ ਡੇਟ ਜਿਹੜੀ ਕਿ ਉਹਨਾਂ ਵੱਲੋਂ ਰੱਖੀ ਗਈ, ਉਸ ਤੋਂ ਪਹਿਲਾਂ ਹੀ ਜੰਗ ਲੱਗ ਜਾਂਦੀ ਹੈ। ਜੰਗ ਤੋਂ ਬਾਅਦ ਇਹ ਫਿਲਮਾਂ RELEASE ਇੰਡੀਆ ਦੇ ਵਿੱਚ ਨਹੀਂ ਹੁੰਦੀਆਂ, ਸਗੋਂ ਕਿ ਬਾਕੀ ਦੇਸ਼ਾਂ ਦੇ ਵਿੱਚ ਹੁੰਦੀਆਂ ਆ। ਅਤੇ ਇਹ ਵੀ ਕਿਹਾ ਜਾ ਰਿਹਾ ਕਿ ਅਮਰਿੰਦਰ ਗਿੱਲ ਨੂੰ ਕਾਫੀ ਲੋਕ ਦਿਲਜੀਤ ਵਾਂਗ ਜਾਣਦੇ ਨੇ ਅਤੇ ਜੇਕਰ ਉਹਨਾਂ ਦੀਆਂ ਫਿਲਮਾਂ ਬਾਹਰ RELEASE ਹੁੰਦੀਆਂ ਨੇ ਇਹ ਵਾਲੀਆਂ, ਤਾਂ ਉੱਥੋਂ ਵੀ ਉਹ ਪੈਸਾ ਜਿਹੜਾ ਕਿ ਇਹਨਾਂ ਫਿਲਮਾਂ ਤੋਂ ਕਮਾ ਸਕਦੇ ਨੇ, ਜਿਵੇਂ ਕਿ ਸਰਦਾਰ ਜੀ 3 ਫਿਲਮ ਨੇ ਪੈਸਾ ਕਮਾਇਆ ਆ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਫਿਲਮਾਂ RELEASE ਹੋਣੀਆਂ ਚਾਹੀਦੀਆਂ ਆ ਜਾਂ ਨਹੀਂ ਹੋਣੀਆਂ ਚਾਹੀਦੀਆਂ? ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਅਪਡੇਟਾਂ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ ਕਿ ਉਹ ਨਾ ਭੁੱਲਿਓ।